Doctor Ambedkar Trust of Education and Learning ਵੱਲੋਂ ਫਗਵਾੜਾ ਦੇ ਬਾਈਪਾਸ ਵਿਖੇ ਡਾਕਟਰ ਅੰਬੇਡਕਰ ਇੰਟਰਨੈਸ਼ਨਲ ਸਕੂਲ ਖੋਲ੍ਹਿਆ ਜਾ ਰਿਹਾ ਹੈ, ਜਿਸ ਉੱਪਰ ਕਰੀਬ 5 ਕਰੋੜ ਰੁਪਏ ਦਾ ਖਰਚ ਆਵੇਗਾ। ਇਸ ਸਕੂਲ ਲਈ ਟਰਸਟ ਵੱਲੋਂ ਖਰੀਦੀ ਗਈ 1.5 ਕਰੋੜ ਦੀ ਜਗ੍ਹਾ ਤੇ ਇਸ ਸਕੂਲ ਦੀ ਉਸਾਰੀ ਸ਼ੁਰੂ ਕੀਤੀ ਗਈ ਹੈ, ਜਿਸ ਦਾ ਦੌਰਾ ਕਰਨ ਲਈ ਬਾਬਾ ਸਾਹਿਬ ਡਾਕਟਰ BR Ambedkar Sahib ji ਦੇ ਪਰਪੋਤੇ ਰਾਜ ਰਤਨ ਅੰਬੇਡਕਰ ਜੀ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਦਾ ਹਰਭਜਨ ਸੁਮਨ ਦੀ ਅਗਵਾਈ ਹੇਠ ਟਰਸਟ ਦੇ ਸਮੂਹ ਮੈਂਬਰਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਰਾਜ ਰਤਨ ਅੰਬੇਡਕਰ ਜੀ ਨੇ ਜਿੱਥੇ ਸਕੂਲ ਬਣਨ ਲਈ ਪ੍ਰਬੰਧਕਾਂ ਨੂੰ ਵਧਾਈਆਂ ਦਿੱਤੀਆਂ, ਉੱਥੇ ਹੀ ਉਨ੍ਹਾਂ ਕਿਹਾ ਕਿ ਇਹ ਸਕੂਲ ਬੱਚਿਆਂ ਦੇ ਭਵਿੱਖ ਨੂੰ ਉਜਵਲ ਬਣਾਉਣ ਲਈ ਆਪਣੀ ਅਹਿਮ ਭੂਮਿਕਾ ਅਦਾ ਕਰੇਗਾ। ਉਨ੍ਹਾਂ ਬੱਚਿਆਂ ਨੂੰ ਅਪੀਲ ਕੀਤੀ ਕਿ ਉਹ ਵੱਧ ਤੋਂ ਵੱਧ ਪੜ੍ਹ ਲਿਖ ਕੇ ਬਾਬਾ ਸਾਹਿਬ ਵੱਲੋਂ ਦੇਖੇ ਸੁਪਨੇ ਨੂੰ ਸਾਕਾਰ ਕਰਨ।
जय भीम, नमो बुद्धाय। मैं राजरत्न अंबेडकर आज फगवाड़ा में यहाँ पर डॉक्टर अंबेडकर ट्रस्ट के ये प्रोजेक्ट के लिए हम लोग यहाँ पर विजिट करने के लिए आए हैं और एक बहुत अच्छा काम यहाँ पर फगवाड़ा में शुरू हो रहा है। हमारी खुद की एजुकेशन सिस्टम के ऊपर हम लोगों को काम करना चाहिए और उसी माध्यम से यहाँ पर एक स्कूल का निर्माण हो रहा है, जो भविष्य में जाके हमारे बच्चों को यहाँ पर एकेडमिकली एक अच्छा नागरिक बनने के साथ साथ कल्चरली भी बाबा साहब के मिशन से, हमारे महापुरुषों के मिशन से जोड़ने का काम यहाँ से हो, ऐसी मैं उम्मीद करता हूँ। और बहुत सारी बधाइयाँ देता हूँ बाबा साहब अम्बेडकर जी के परिवार की ओर से, बुद्धिस्ट सोसाइटी ऑफ इंडिया की ओर से एक अच्छा बधाइयाँ देता हूँ कि एक अच्छा प्रोजेक्ट यहाँ पर खड़ा रहे और समाज के बच्चों को एक अच्छी शिक्षा नीति यहाँ से लोगों को प्राप्त हो, यही कामना करता हूँ। जय भीम, नमो बुद्धाय।
ਇਸ ਦੌਰਾਨ ਹਰਭਜਨ ਸੁਮਨ ਨੇ ਕਿਹਾ ਕਿ ਇਹ ਸਕੂਲ ਟਰਸਟ ਵੱਲੋਂ 1.5 ਕਰੋੜ ਰੁਪਏ ਵਿੱਚ ਖਰੀਦੀ ਗਈ ਜ਼ਮੀਨ ਤੇ ਉਸਾਰਿਆ ਜਾ ਰਿਹਾ ਹੈ ਤੇ ਇਸ ਉੱਪਰ 5 ਕਰੋੜ ਦਾ ਖਰਚ ਆਵੇਗਾ, ਜਿਸ ਲਈ ਦਾਨੀ ਸੱਜਣਾ ਵੱਲੋਂ ਵੀ ਅਹਿਮ ਯੋਗਦਾਨ ਪਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਉਹਨਾਂ ਦੇ ਸਕੂਲ ਖੋਲ੍ਹਣ ਦਾ ਮੁੱਖ ਮਕਸਦ ਬੱਚਿਆਂ ਨੂੰ ਧੰਮ ਦੇ ਨਾਲ-ਨਾਲ ਵਧੀਆ ਐਜੂਕੇਸ਼ਨ ਦੇ ਕੇ ਬਾਬਾ ਸਾਹਿਬ ਵੱਲੋਂ ਦੇਖੇ ਸੁਪਨੇ ਨੂੰ ਪੂਰਾ ਕਰਨਾ ਹੈ। ਉਹਨਾਂ ਸਾਰੇ ਹੀ ਦਾਨੀ ਸੱਜਣਾ ਨੂੰ ਇਸ ਕਾਰਜ ਵਿੱਚ ਯੋਗਦਾਨ ਪਾਉਣ ਲਈ ਅੱਗੇ ਆਉਣ ਦੀ ਅਪੀਲ ਕੀਤੀ।
ਜੈ ਭੀਮ, ਨਮੋ ਬੁੱਧਾਏ। ਅੱਜ ਜੋ ਫਗਵਾੜਾ ਵਿਖੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਪੜਪੋਤੇ ਰਾਜ ਰਤਨ ਅੰਬੇਡਕਰ ਜੀ ਆਏ ਆ ਔਰ ਇਹ ਜਿਸ ਜਗ੍ਹਾ ਤੇ ਅਸੀਂ ਖੜੇ ਆ, ਇਹ ਜ਼ਮੀਨ Doctor Ambedkar Trust for Education and Learning ਦੇ ਮਾਧਿਅਮ ਤੋਂ ਡਾਕਟਰ ਅੰਬੇਡਕਰ ਇੰਟਰਨੈਸ਼ਨਲ ਸਕੂਲ ਵਾਸਤੇ ਲਈ ਗਈ ਹੈ, ਜੋ ਤਕਰੀਬਨ 1.5 ਕਰੋੜ ਦੀ ਹੈ ਔਰ ਸਾਡਾ ਜੋ ਬਜਟ ਹੈ 5 ਕਰੋੜ ਦਾ ਹੈ। ਔਰ ਸਾਡਾ ਮਕਸਦ ਹੈ ਕਿ ਜਿੱਦਾਂ ਕਲਚਰ ਰੈਵੋਲੂਸ਼ਨ ਜੋ ਬਾਬਾ ਸਾਹਿਬ ਦਾ ਸੋਚ ਸੀ ਕਿ ਸਾਨੂੰ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਦੇ ਨਾਲ ਨਾਲ ਆਪਣੇ ਧੰਮ ਦੀ ਵੀ ਐਜੂਕੇਸ਼ਨ ਦੇਣੀ ਚਾਹੀਦੀ ਹੈ ਤਾਂ ਕਿ ਅੱਛੇ ਨਾਗਰਿਕ ਬਣ ਸਕਣ, ਕਿਉਂਕਿ ਇਹ ਜਿਹੜੀ ਧਰਤੀ ਸੀ ਬੁੱਧ ਦੀ ਧਰਤੀ ਸੀ। ਸਤਿਗੁਰੂ ਰਵਿਦਾਸ ਮਹਾਰਾਜ, ਕਬੀਰ ਮਹਾਰਾਜ, ਉਹ ਜੋ ਵੀ ਸਾਡੇ ਬਹੁਜਨ ਮਹਾਂਪੁਰਸ਼ ਸੀ, ਉਹਨਾਂ ਦੀ ਸਾਰਿਆਂ ਦੀ ਸੋਚ ਨੂੰ ਸਮਰਪਿਤ ਇੱਥੇ ਸਕੂਲ ਸ਼ੁਰੂ ਕੀਤਾ ਜਾਊਗਾ, ਜਿੱਥੇ ਸਸਤੀ ਔਰ ਵਧੀਆ ਐਜੂਕੇਸ਼ਨ ਦਿੱਤੀ ਜਾਊਗੀ। ਆਸ ਕਰਦੇ ਹਾਂ ਕਿ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਇਹ ਸਕੂਲ ਜਲਦੀ ਹੀ ਅਸੀਂ ਬਿਲਡਿੰਗ ਉਸਾਰੀ ਵੱਲ ਲੈ ਕੇ ਜਾ ਰਹੇ ਹਾਂ ਔਰ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਵੀ ਜਿੱਦਾਂ ਸਾਡਾ ਤੁਸੀਂ ਪਹਿਲਾਂ ਸਾਥ ਦਿੱਤਾ, ਹੋਰ ਸਾਥ ਦਿਓਗੇ। ਔਰ ਮਾਨਯੋਗ ਰਾਜ ਰਤਨ ਅੰਬੇਡਕਰ ਜੀ ਦਾ ਇਸ ਟਰਸਟ ਦੇ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ ਔਰ ਚੰਚਲ ਮਲ ਜੀ, ਹਰਜਿੰਦਰ ਮਲ ਜੀ, ਜਿਨ੍ਹਾਂ ਨੇ ਸਾਨੂੰ ਬੜਾ ਪੈਸੇ ਪੱਖੋਂ ਸਹਿਯੋਗ ਕੀਤਾ ਸੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਸਭ ਦਾ ਧੰਨਵਾਦ ਕਰਦੇ ਹਾਂ। ਨਮੋ ਬੁੱਧਾਏ, ਜੈ ਭੀਮ।